ਅੱਜ ਲੋਹੜੀ ਦਾ ਤਿਉਹਾਰ ਜਿਹੜਾ ਮਹਿਲਾ ਆ ਬੰਦੇਮਾਲ ਕਲਾਂ ਵਿਖੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਅੱਜ ਸਾਡੇ ਆਮ ਆਦਮੀ ਪਾਰਟੀ ਦੇ, ਇੱਧਰ ਦਿਖਾਓ ਜਰਾ ਤਸਵੀਰ ਦੇ ਵਿੱਚ, ਸਾਡੇ ਡਾਕਟਰ ਚਰਨਜੀਤ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ।
ਹਾਂਜੀ ਪ੍ਰੋਜੈਕਟ ਮਾ ਇਹ ਰੱਬਾ।
ਜ਼ਰੂਰ ਜ਼ਰੂਰ ਜ਼ਰੂਰ, ਚੜ੍ਹਦੀ ਕਲਾ ਚ।
ਹਾਂਜੀ,
ਅਹ ਡਾਕਟਰ ਸਾਹਿਬ, ਅੱਜ ਤੁਸੀਂ ਲੋਹੜੀ ਦੇ ਮੌਕੇ ਪਹਿਲਾਂ ਪਹੁੰਚੇ, ਦੋ ਸ਼ਬਦ ਪਹਿਲਾਂ ਆਪਣਾ।
ਅੱਜ ਅ, ਸਾਡੇ ਮਾਹਲਾ ਪਿੰਡ ਮੈਂ ਪਹੁੰਚਿਆ ਹਾਂ। ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਸਿੰਘ ਜੀ ਮਾਹਲ, ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਵੀ ਰਹੇ, ਉਹਨਾਂ ਵੱਲੋਂ ਹਰ ਸਾਲ ਜਿਹੜਾ ਇੱਥੇ ਬੱਚਿਆਂ ਦੀ ਜਿਹੜੀ ਲੋਹੜੀ ਮਨਾਈ ਜਾਂਦੀ ਹੈ।
ਉਹ ਤੁਸੀਂ ਲੋਹੜੀ ਵਾਲੇ ਲਿਫਾਫੇ ਕੱਢੇ ਨਹੀਂ ਕਿਸੇ ਨੇ ਵਿਚਾਰਿਆਂ ਨੇ। ਚਲੋ ਠੀਕ ਹੈ ਜੀ। ਹਾਂ, ਸਾਡੇ ਪ੍ਰਿੰਸੀਪਲ ਮੈਡਮ। ਹਾਂ,
ਮੈਂ ਸਮਝਦਾ ਕਿ ਬਹੁਤ ਹੀ ਵਧੀਆ ਕਦਮ ਉਹਨਾਂ ਵੱਲੋਂ, ਕਿਉਂਕਿ ਸਾਡੀਆਂ ਬੱਚਿਆਂ ਨਾਲ, ਸਾਡੀਆਂ ਧੀਆਂ ਭੈਣਾਂ ਮਾਵਾਂ ਨਾਲ ਸਦੀਆਂ ਤੋਂ ਜਿਹੜਾ ਹੈਗਾ ਧੱਕਾ ਹੁੰਦਾ ਆਇਆ, ਔਰ ਜੋ ਸਤਿਕਾਰ ਉਹਨਾਂ ਨੂੰ ਬਣਦਾ ਸੀ ਉਹ ਸਮਾਜ ਨੇ ਅੱਜ ਤੱਕ ਦਿੱਤਾ ਨਹੀਂ, ਕਿਉਂਕਿ ਇਹ ਇੱਕ ਪੁਰਸ਼ ਪ੍ਰਧਾਨ ਸਮਾਜ ਹੈ।
ਹਾਂਜੀ, ਲਓ ਜੀ, ਐਦਾਂ ਦਾ ਬਣਾਉਣਾ ਪਰ ਬੱਚਿਆਂ ਨੂੰ ਮੈਂ ਤਾਂ ਮੈਂ ਤਾਂ ਹੀ ਐਪਰੀਸ਼ੀਏਟ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ। ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ।
ਪੁਰਸ਼ ਦਾ ਔਰਤ ਨੂੰ ਇੱਕ ਆਪਣਾ ਜਿਹੜਾ ਇੱਕ ਘਰ ਦਾ ਜਿਵੇਂ ਕੋਈ ਭਾਂਡਾ ਹੁੰਦਾ, ਇਹ ਸਮਝਦਾ ਰਿਹਾ ਅੱਜ ਤੱਕ।
ਹਾਂ, ਡੀਸੀ ਮੈਡਮ ਬਣਾਉਣਾ ਤੁਸੀਂ, ਠੀਕ ਹੈ ਜੀ, ਵੱਡੇ ਵੱਡੇ ਅਫਸਰ, ਵੱਡੇ ਵੱਡੇ ਕੁਰਸੀਆਂ ਤੇ ਬਿਠਾਉਣਾ ਆਪਾਂ ਨੇ ਆਪਣੇ ਬੱਚਿਆਂ ਨੂੰ।
ਲੇਕਿਨ ਬਾਬਾ ਨਾਨਕ ਨੇ ਇਹ ਪਹਿਲੀ ਵਾਰ ਔਰਤ ਦੇ ਬੱਚਿਆਂ ਦੇ ਹੱਕ 'ਚ ਜਿਹੜੀ ਆਵਾਜ਼ ਉਠਾਈ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਔਰ ਉਸ ਤੋਂ ਬਾਅਦ ਸਮਾਜ 'ਚ ਹੌਲੀ ਹੌਲੀ ਫਰਕ ਆਇਆ।
ਬਹੁਤ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਮੈਡਮ ਜੀ ਪਹੁੰਚੇ ਸਾਡੇ ਕੋਲ। ਠੀਕ ਹੈ, ਹੁਣੇ ਠੀਕ ਹੈ, ਡਨ।
ਅੱਜ ਪੰਜਾਬ 'ਚ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸੱਠ ਸੱਤਰ ਪਰਸੈਂਟ ਪਰਿਵਾਰਾਂ 'ਚ, ਉਹ ਤੋਂ ਵੀ ਵੱਧ ਹੋ ਸਕਦਾ ਕਿ ਸਾਡੀਆਂ ਔਰ ਔਰਤਾਂ ਦਾ, ਧੀਆਂ ਦਾ, ਮਾਵਾਂ ਦਾ, ਭੈਣਾਂ ਦਾ ਸਨਮਾਨ ਹੈ।
ਹਾਂ, ਗੋਲ ਬੱਚੀ ਦੇ ਕਿਹਦੇ ਨਾਮ ਤੇ ਨਾਲੇ ਦਿਖਾਉਣੀ ਵੀ ਹੈ ਵੀ ਇਹ ਭਾਈ ਇਹ ਸੈਕਿੰਡ ਕੱਢੀ ਕਿ ਫਸਟ ਕੱਢੀ, ਦਿਖਾ ਦਿਓ ਸਾਰਿਆਂ ਨੂੰ। ਇਹ ਥਰਡ ਪੋਜੀਸ਼ਨ ਹੈ, ਕਿਆ ਨਾਮ ਹੈ ਬੱਚੇ ਦਾ? ਮਹਿਕਪ੍ਰੀਤ।
ਬਾਹਰਲੀਆਂ ਸਟੇਟਾਂ 'ਚ ਹਲੇ ਵੀ ਹਾਲ ਬੜੇ ਮਾੜੇ ਨੇ, ਸਾਡੇ ਤੇ ਗੁਰੂਆਂ ਦੀ ਕਿਰਪਾ ਹੈ।
ਆਜੋ ਭਾਈ, ਜਿਹਨੇ ਪੇਂਟਿੰਗ ਬਣਾਈ ਹੈ ਨਾ, ਮਹਿਕਪ੍ਰੀਤ ਨੇ ਪੱਚੀ ਰੁਪਏ ਦੀ।
ਸੋ ਐਸੇ ਪ੍ਰੋਗਰਾਮ ਜਿਹੜੇ ਹੈ ਮੀਲ ਪੱਥਰ ਨੇ, ਹੋਰ ਇਹਨਾਂ ਨੂੰ ਦੇਖ ਕੇ ਹੱਲਾਸ਼ੇਰੀ ਮਿਲਦੀ ਹੈ, ਔਰ ਜਿਹੜੇ ਔਰਤ ਦਾ ਸਤਿਕਾਰ ਨਹੀਂ ਕਰਦੇ ਉਹਨਾਂ ਨੂੰ ਵੀ ਸ਼ਰਮ ਆਉਂਦੀ ਹੈ, ਉਹ ਵੀ ਜਿਹੜਾ ਹੈਗਾ ਸਤਿਕਾਰ ਕਰਦੇ ਆ।
ਜ਼ੋਰਦਾਰ ਤਾੜੀਆਂ। ਸ਼ਾਬਾਸ਼। ਇੱਕ ਕਲਰਾਂ ਵਾਲੇ ਡੱਬੀ ਦਿਓ ਇਹਨਾਂ ਨੂੰ, ਕਲਰਾਂ ਵਾਲੀ ਡੱਬੀ।
ਹ- ਹਲਕਾ ਚਮਕੌਰ ਸਾਹਿਬ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਵਿਕ- ਵਿਕਾਸ ਕੁਛ ਕਿੱਦਾਂ ਚੱਲ ਰਿਹਾ?
ਇਹਨਾਂ ਦੀ ਪੇਂਟਿੰਗਾਂ ਸੰਭਾਲ ਕੇ ਰੱਖਣੀਆਂ ਆਪਾਂ ਆਪਣੇ ਕੋਲ।
ਹਲਕਾ ਚਮਕੌਰ ਸਾਹਿਬ ਤੁਸੀਂ ਦੇਖੋ ਵੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦਾ ਪਿਕਚਰ ਦੇਖ ਲਓ ਤੇ ਆਹ ਦੋ ਸਾਲਾਂ ਦੀ ਪਿਕਚਰ ਦੇਖ ਲਓ ਵੀ ਕਿ- ਕਿੰਨਾ ਫਰਕ ਪਿਆ।
ਆ ਦੋ ਬੱਚੇ ਨੂੰ ਨਾਮ ਉਹਨੇ ਬੱਚੇ ਨੇੜੇ ਮੈਡਮ ਦੇ ਕੋਲ ਨੂੰ ਪਲੀਜ਼ ਰਿਕੁਐਸਟ ਹੈ।
ਮੇਰਾ ਖਿਆਲ ਜਿਹੜਾ ਤੁਸੀਂ ਜਿਹੜੇ ਪਾਸੇ ਮਾਰੋ, ਚਾਹੇ ਸੜਕਾਂ ਵੱਲ ਚੱਲ ਜਾਓ।
ਸੈਕਿੰਡ ਇਨਾਮ ਹੈ, ਦਿਖਾਓ ਕਿਹਦਾ ਨਾਮ?
ਅਸੀਂ ਮੋਰਿੰਡੇ ਦੀ ਗੱਲ ਕਰੀਏ, ਜਿੱਥੇ ਸਾਬਕਾ ਮੁੱਖ ਮੰਤਰੀ ਰਹਿੰਦੇ ਸੀ, ਟੋਏ ਪਏ ਹੋਏ ਸੀ, ਤੁਸੀਂ ਵੀ ਦੇਖਿਆ।
ਜਸਨੂਰ ਕੌਰ। ਸੈਕਿੰਡ ਇਨਾਮ ਦਿਖਾ ਦੇ ਸਭ ਨੂੰ, ਦਿਖਾ ਮਾੜੇ ਜਿਹੇ ਵੀ ਆਹ ਕੁਝ ਬਣਾਇਆ ਬੱਚਿਆਂ ਨੇ,
ਅੱਜ ਜਾ ਕੇ ਦੇਖੋ ਕਿ ਸੜਕਾਂ ਬੜੀਆਂ ਵਧੀਆ ਬਣ ਗਈਆਂ, ਕੈਮਰੇ ਲੱਗ ਗਏ, ਲਾਈਟਾਂ ਹਾਈ ਬੀਮ ਲਾਈਟਾਂ ਲੱਗੀਆਂ, ਠੀਕ ਹੈ ਜੀ।
ਤਾਂ ਇਹਨਾਂ ਨੇ ਤਾੜੀਆਂ ਮਾਰਨੀਆਂ ਵੀ ਕੋਈ ਚੀਜ਼ ਬਣਾਈ ਹੈ, ਤਾਂ ਉਹਨਾਂ ਦੀ ਪਹਿਚਾਣ ਹੁੰਦੀ ਆ। ਇੰਨਾ ਟਾਈਮ ਤੱਕ ਬੱਚਿਆਂ ਨੂੰ ਦਿੱਤਾ ਜਾਣਾ।
ਤੇ ਹਸਪੀਟਲ ਬਣ ਰਿਹਾ ਪੰਜਾਹ ਬੈੱਡ ਦਾ ਚਮਕੌਰ ਸਾਹਿਬ 'ਚ। ਆ ਤੁਸੀਂ ਰੋਪੜ ਬੇਲਾ ਰੋਡ ਦਾ ਹਾਲ ਦੇਖ ਲਓ ਵੀ ਹੁਣ ਕੀ ਹੈ, ਪਹਿਲਾਂ ਕਿਵੇਂ ਟੋਏ ਪਏ ਹੁੰਦੇ ਸੀ। ਜਿਹੜੀ ਬੇਲਾ ਤੋਂ ਬਰਾਮਪੁਰ ਜਾ ਰਹੀ ਹੈ ਸੜਕ, ਬਰਾਮਪੁਰ ਬੇਟ, ਉਹ ਵੀ ਚੌੜੀ ਹੋ ਰਹੀ ਹੈ।
ਤੀਸਰਾ
ਸੋ ਬਹੁਤ ਵੱਡੇ ਵੱਡੇ ਜਿਹੜੇ ਕੰਮ ਹੋਏ ਹੈ।
ਚਮਕੌਰ ਸਾਹਿਬ ਜੋ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਧਰਤੀ ਹੈ, ਉਸ ਤੇ ਵੀ ਜਿਹੜਾ ਹੈਗਾ ਸੁੰਦਰੀਕਰਨ ਦਾ ਕੰਮ ਚੱਲ ਰਿਹਾ।
ਗੁਰਜੋਤ, ਜ਼ੋਰਦਾਰ ਤਾੜੀਆਂ ਲਾਓ ਬਈ। ਫਸਟ ਇਨਾਮ ਗੁਰਜੋਤ ਨੇ
ਸੋ ਬਹੁਤ ਕੁਝ ਜਿਹੜਾ ਚੇਂਜ ਆਇਆ। ਸਕੂਲਾਂ ਦਾ ਅਠਾਰਾਂ ਕਰੋੜ ਰੁਪਇਆ ਜਿਹੜਾ ਸਕੂਲਾਂ ਦੇ ਲਈ ਹੁਣੇ ਰਿਲੀਜ਼ ਹੋਇਆ, ਦੋ ਸਕੂਲ ਆਫ ਐਮੀਨੈਂਸ ਬਣ ਰਹੇ ਹੈ।
ਹਾਸਲ ਕੀਤਾ ਹੈ। ਅੱਛਾ ਅੱਛਾ, ਠੀਕ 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 ਠੀਕ, ਲੈ ਲਓ, ਕਰੋ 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 ਕਰੋ।
ਸੋ ਬਹੁਤ ਵੱਡੇ ਵੱਡੇ ਕੰਮ ਜਿਹੜੇ ਹੋ ਰਹੇ ਹੈ।
ਇੱਕ ਹੋਰ, ਕੀ ਨਾਮ?
ਬਾਕੀ ਜਿਹੜਾ ਛੇ ਸੌ ਯੂਨਿਟ ਬਿਜਲੀ ਤਾਂ ਉਹ ਤਾਂ ਸਾਰੇ ਪੰਜਾਬ 'ਚ ਮਿਲ ਰਹੀ ਹੈ।
ਰਹਿਮਤ, ਸਾਡੀ ਛੋਟੀ ਜਿਹੀ ਬੱਚੀ ਆ।
ਤੇ ਇਸ ਇਸ ਤਰ੍ਹਾਂ ਮਾਨ ਸਾਹਿਬ ਨੇ ਬਹੁਤ ਤਰੱਕੀ ਵੱਲ ਨੂੰ ਜਿਹੜਾ ਹੈਗਾ ਸਰਦਾਰ ਭਗਵੰਤ ਸਿੰਘ ਦੀ ਮਾਨ ਉਹਨਾਂ ਦੀ ਅਗਵਾਈ 'ਚ ਜਿਹੜਾ ਜਾ ਰਿਹਾ ਸਾਡਾ ਪੰਜਾਬ।
ਆ ਜਾ ਪ੍ਰਿੰਸੀਪਲ ਜੀ ਮੈਡਮ ਜੀ। ਅੱਛਾ ਜੀ, ਵਾਹ ਜੀ ਵਾਹ, very good, very good, very good, ਸ਼ਾਬਾਸ਼। ਸੋ ਉਹਨਾਂ ਪੇਰੈਂਟਸ ਨੂੰ ਵੀ ਅੱਜ।
ਬਹੁਤ ਬਹੁਤ ਧੰਨਵਾਦ ਜੀ।